ਗਰਦਨ ਤੇ ਜਮਾ ਏ ਹੁਣ ਲੈ, ਇਹ ਲੈ, ਚੱਲ ਚੱਲ ਭੱਜ ਓਏ।
ਉੱਥੇ ਜੇ ਹਾਂ।
ਉਹਦੇ ਮਾਮਾ ਨਹੀਂ ਹੈ ਆਪਣੇ ਈ ਸਰਚਾ ਸਰਚ ਹਾਲ ਗਏ ਮੇਰੇ ਤਿੰਨ ਪਏ ਭਾਈ ਇੱਕ ਦੇ ਓਏ, ਤਿੰਨ ਜਾਣੇ ਇੱਕ ਨੂੰ ਲੱਗੇ ਕੋਠਾ ਦਾ। ਉਹ ਲਾਡੀ ਦਾ ਫੋਨ ਆਇਆਗਾ, pool ਤੇ ਜਾਣ ਨੂੰ ਕਹਿੰਦਾ।
ਚਲੋ।
ਹੈ ਕਿਉਂ ਸਿੱਧੂ ਵਾਲੇ?
ਹਾਂ।
ਚੱਲੀਏ, ਰੈਡੀ ਹੋਰ? ਇੱਕ ਕਿੱਧਰ ਗਿਆ ਆਲੂ? ਕੱਲ ਗੱਡੀਆਂ ਗੱਡੀਆਂ ਖੜਾ ਰੱਖੀਆਂ ਦੀ, ਅੱਜ ਇੱਕ ਵੀ ਨਹੀਂ ਹੈਗੀ, ਤੁਰ ਕੇ ਜਾਣਾ ਪਊ। ਹੱਸ ਕੇ ਕਿ ਫੁਸਕੀ ਹੈ ਇਹ?
ਇਹਦਾ ਬੀਆਂ ਚਾਬੀਆਂ ਵਾਲਾ ਹਸਕੀ ਹੈ ਇਹ।
ਇਹ ਆਸ ਅੱਖਾਂ ਦੇਖ ਲੈ ਹੈ।
ਛੱਡ ਗਿਆ ਇਹਨੂੰ। ਆਈਂ ਰਹਿੰਦਾ, ਉਹਨੂੰ ਪੁੱਛੋ।
ਆਈ ਰਹਿੰਦਾ ਇਹ ਓਏ?
ਬਾਹਰ ਹੀ ਰਹਿੰਦਾ ਇਹ।
ਇਹਨੂੰ ਜੇ ਅੰਦਰ ਰੱਖਿਆ ਕਰੋ ਓਏ, ਜੇ ਇਹਨੂੰ ਅੰਦਰ। ਰੰਡੀ ਆ ਗਈ ਲੋਰ ਆ ਕੋਲ ਕਿਆ ਕਿਤੇ।
ਹਾਂ, ਇਹਦਾ ਕੋਲ ਦਾ ਘੁਲਦੀ ਰਹਿੰਦੇ ਨੇ।
ਹੈ।
ਮੱਲ ਤਾਂ ਜਾਂਦੀ।
ਮੱਲ ਖਾੜਿਆਂ 'ਚ ਜਾਂਦੀ ਰਹਿੰਦੇ ਨੇ। ਮੁੰਡੇ ਪਿਓ ਚਾਹ ਕਰਾਂ ਓਏ, ਚੱਲੀਏ ਫਿਰ। ਮਿੰਟ ਮਾਰੋ ਲੈ, ਪੰਜ ਮਿੰਟ ਨੇ, ਪੰਜਾਂ ਮਿੰਟਾਂ 'ਚ ਚਾਹ ਪੀਣੀ ਆ ਸੋਨੇ। ਚੱਕ ਜਸ਼ਨ ਚਾਹ ਓਏ।
ਉਹ ਬਾਜੂ ਇੱਧਰ ਬਾਲ ਪੈ ਗਈ।
ਬਸ ਇੱਕ ਤੇਰੀ ਆ। ਆਲੂ ਕਿੱਧਰ ਗਿਆ ਓਏ? ਮੈਂ ਇੱਕ ਨੰਬਰ ਦੀ ਧਰ ਦੇ ਉਰੇ। ਕਿਉਂ ਮੂੰਹ ਕਟਾ ਰਿਹਾ ਲੱਡੀ? ਲੈ ਮੈਨੂੰ ਕੱਟਣ ਦੇ।
ਉਹ ਖੜ ਜਾ, ਛੇ ਤਾਂ ਰਣਨੇ ਵਾਲੇ ਉਹਦੇ।
ਓਏ ਤੂੰ ਨਹਾਇਆ ਤੂੰ ਨਹੀਂ ਅੱਜ?
ਮੈਂ pool ਚ ਨਾ ਮੈਂ।
pool 'ਚ ਸਵੇਰ ਦਾ ਨਹਾਤੇ ਨਹੀਂ, ਕਹਿੰਦਾ pool 'ਚ ਨਹਾਉਂਗਾ। ਹਾਂ।
ਖੁਰਕ ਪਾਊਗਾ ਭੈਣ ਚੋਦ, ਪੰਜ ਦਿਨ ਹੋ ਗਏ ਨਾ ਤੈਨੂੰ, ਮੈਂ ਤਾਂ ਬਾਰੇ ਨਮਾਉਂਗਾ ਪਹਿਲਾਂ।
ਪਹਿਲਾਂ ਇਹ ਕਹਿੰਦਾ ਵੀ ਬਾਹਰੇ ਨਵਾਉਂਗਾ, ਫਿਰ ਬਾਅਦ 'ਚ pool 'ਚ ਵੜਨ ਨੂੰ।
ਨਹਾਉਂਦੀ ਨਹੀਂ ਫਿਰ।
ਹੈ?
ਅਸੀਂ ਨਹਾਉਂਦੇ ਵੀ।
ਬਾਹਰੇ ਬਾਜੀ।
ਬਾਰੇ ਬੈਠਾ ਦੇਖੀ ਜਾਈਂ।
ਓਏ ਖੱਟੀ ਖੱਟੀ ਬਸ ਕਰੀ ਆ।
ਇਹ ਜੋ ਆ ਰਹੀ।
ਦੰਦ ਦੇਖੀ ਓਏ, ਪੀਲ ਕਪਾਣ ਦਾ ਜਰ।
ਮੇਰੇ ਮੂੰਹ ਚ ਓਏ, ਆ ਦੇਖਾ।
ਕੀ ਆ ਓਏ? ਲਾਡੀ।
ਓਏ ਮੂਰੇ ਦੇਖ ਲੈ।
ਆਹ ਓਏ, ਪੀਲੇ ਦੰਦ ਚੈੱਕ ਕਰਾ ਓਏ ਕੈਮਰੇ 'ਚ।
ਓਏ
ਹੱਥ ਛੱਡ ਦੇਗਾ ਮੇਰਾ ਓਏ।
ਮੁਸਕਾਰੀਆ ਬਈ
ਕੀ ਚੋ ਓਏ ਹੈ ਓਏ?
ਬਾਈ ਓਏ।
ਆਈ ਮਾਰਦਾ।
ਉਹ ਕੀ ਆ ਓਏ ਪੀਲੇ ਦੰਦ? ਤੂੰ ਖਾ ਕੋ ਨਹੀਂ ਬੁਰਸ਼ ਕਿਉਂ ਨਹੀਂ ਕਰਿਆ ਤਾ ਅੱਜ? ਤਿੰਨ ਦਿਨ ਹੋ ਗਏ ਤੈਨੂੰ ਨਹਾਤੇ ਨੂੰ।
ਮੁਸਕ ਓਏ।
ਬਈ ਹੁਣ ਮੇਰੇ ਪੱਟ ਤੋਂ ਉਠਾ ਦੇ ਓਏ, ਮੇਰਾ ਪੱਟ ਜਵਾਬ ਦੇ ਰੰਗ ਹੋ ਗਿਆ।
ਸ਼ੀਸ਼ਾ ਖੋਲੋ ਓਏ।
ਮੁਸਕ ਮਾਰਦੀ ਆ ਓਏ।
ਹੁਣ ਜਾਂਦੇ ਨਹੀਂ।
ਨਾ ਕੀ ਗੱਲ ਹੋ ਗਈ ਹੋ ਗਈ?
ਇਹ ਕਹਿ ਕੇ ਸਾਨੂੰ ਸੌ ਸੌ ਲੈ, ਇੱਥੇ ਆ ਕੇ ਸੌ ਦਾ ਤਾਂ ਕਹਿੰਦਾ ਦੋ ਸੌ।
ਉਰੇ ਕੀ ਕਹਿੰਦਾ ਹੁਣ?
ਇਹ ਤੋਂ ਤਾਂ ਤਿੰਨ ਸੌ ਲਊ ਅਗਲਾ।
ਉਰੇ ਕੀ ਕਹਿੰਦਾ?
ਕਹਿੰਦਾ ਦੋ ਸੌ ਰੁਪਿਆ ਦੇ ਲੈ, ਦੋ ਸੌ।
ਪਹਿਲਾਂ ਸੌ ਕਹਿ ਕੇ ਲਿਆਏ ਪਿੰਡ।
ਹਾਂ ਪਹਿਲਾਂ।
ਹਾਂ ਬਾਈ, ਕੀ ਗੱਲ ਆ ਇਹ?
ਇਹ ਤੋਂ ਤਾਂ ਤਿੰਨ ਸੌ ਲਊਗਾ ਅਗਲਾ, ਤਿੰਨ ਦਿਨ ਹੋ ਗਏ।
ਤੇਰਾ ਕਮਿਸ਼ਨ ਦਾ ਨਹੀਂ ਲੱਡੀ।
ਲਾਡੀ ਦੇ ਸਾਰੀ ਲਾਡੀ ਦੇ ਨੇ।
ਲਾਡੀ ਦੇ ਨਾਨਕੇ ਨੇ ਉਰੇ।
ਆ ਕਰ ਓਏ, ਆ ਖੇਲ ਚ ਨਹਾਉਣ ਵਾਲੀਆਂ ਯਾਦਾਂ ਚ pool ਚ ਨਹਾਉਣਗੀਆਂ।
ਬਹੁਤ ਸੋਹਣਾ pool ਤਿਆਰ ਕਰਿਆ ਬਾਈ ਪਿੰਡ ਖੜਿਆਲ ਚ।
ਅੰਦਰ ਬੈਠਾਂਗੇ, ਅੰਦਰ।
ਅੰਦਰੇ ਬੈਠਾਂਗੇ, ਰੂਮ ਬੁੱਕ ਕਰਦੇ ਸਾਡਾ ਇੱਕ। ਆਜੋ ਚਲੋ ਮੁੰਡੇ, ਮਾਰ ਛਾਲ।
ਨਾ ਨਾ
ਅੰਦਰ ਬਹਿਣਾ ਚਲੋ
ਉਹ ਯਾਰ ਰੂਮ ਨਹੀਂ ਕਹਿਣਾ, ਕਹਿੰਦਾ ਉੱਥੇ ਕਹਿਣਾ, ਉਹ ਉੱਥੇ ਜਿੱਥੇ ਉਹ ਹਰੀ ਚਾ ਮੈਟ ਪਈ ਆ ਉੱਥੇ ਬਾਹਰ ਵਿੱਚੋਂ ਨਿਕਲੋ, ਖਾਓ ਵਿੱਚ ਫੇਰ ਛਾਲ।
ਓਪਨ ਚ। ਹਾਂ, ਉੱਥੇ ਬੈਠੋ ਕਹਿੰਦਾ, ਬਾਹਰ ਦਾ ਮੱਛਰ ਖਾਜੂ।
ਓਏ ਨਹੀਂ, ਇੰਨਾ ਟਾਈਮ ਤਾਂ ਖੜਨੀ ਨਹੀਂ ਬਾਹਰੇ।
ਹੁਣ ਜਿਵੇਂ ਆਹ ਨੇ, ਇਹ ਤਾਂ ਖੇਲ ਚ ਨਹਾਉਂਦੇ ਰਹੇ ਨੇ ਯਾਰ, pool ਤੇ ਵੀ ਵਿਚਾਰਾ ਪਹਿਲੀ ਵਾਰ ਆਇਆ ਇਹਦਾ। ਚੱਲ ਕੋਈ ਗੱਲ ਨੀ, ਉਹਨੂੰ ਨਵਾ ਦੇ ਉਹ ਜਾ ਕੇ। ਬਹਿ ਗਏ ਭਾਈ ਜੱਜ ਕੇ ਤਾਂ ਓਏ। ਲੈ ਆਰਡਰ ਦੇ ਦੋ ਓਏ, ਮੈਂ ਵੀ ਬਹਿਣਾ।
ਆਰਡਰ ਕਰਦੇ ਆ। ਹਾਂ ਬਾਬੇ, ਖਾਓ ਫੇਰ ਪਹਿਲਾਂ ਫੇਰ
ਆਰਡਰ ਦੇ ਦੇ। ਹੋਰ
ਹੋਰ ਪਹਿਲਾਂ ਖਾਓ ਪੀਓ ਐਸ਼ ਕਰੋ।
ਨਾ
ਖਾਓ ਪੀਓ ਨਾ ਉਹ ਘਰੇ ਜਾਓ, ਸਿੱਧੀ ਗੱਲ ਹੈ।
ਸਿੱਧੀ ਗੱਲਾਂ, ਖਾਓ ਪੀਓ ਨਾ ਹੋ ਗਿਆ ਯਾਰ।
ਮੇਰੀ ਗੱਲ ਸੁਣ, ਪੈਸੇ ਦੇਣ ਦੀ ਲੋੜ ਨਹੀਂ ਕਿਉਂਕਿ ਆਪਣੇ ਮਾਮੇ ਦਾ।
ਹਾਂ,
ਹੈ
ਨਜ਼ਾਰਿਆਂ 'ਚ ਰਹੇ।
ਬੋਲ
ਇਹ ਤਾਂ ਗਾਣਾ
ਉਹ ਖਾਏਗਾ ਕੁਛ ਕਣਾ
ਖਾਏਗਾ ਕਹਿ ਲੇਗੀ।
ਇਹ ਤਾਂ ਇਹ ਧੋਖਾ ਹੋ ਗਿਆ ਇਹਦੇ ਨਾਲ।
ਕਨਾ ਆਏਗਾ ਕੱਲਾ?
ਵਲੌਗ ਬਣ ਰਿਹਾ ਭਾਈ ਓਏ,
ਹਾਂ
ਇਹ ਤਾਂ ਕਹਿੰਦਾ ਪਤਾ ਨਹਾਉਣ ਆਏ ਸੀ, ਇਹਨੂੰ ਐ ਨਹੀਂ ਪਤਾ ਵੀ ਉਰੇ ਖਾਣ ਆਏ ਸੀ।
ਬਿਹਾਈਂਡ ਦਾ ਸੀਨ
ਓਏ, ਖਾਣ ਨੂੰ ਵੀ ਮਿਲਦਾ ਉਰੇ। ਓਏ ਵਿਚਾਰਾ ਨਾ ਆਇਆ ਨੀ ਨਾ ਕਦੇ।
ਫੇਰ ਆਇਆ।
ਟੋਬੇ ਦੇ ਨਾਲ
ਨਹਿਰ ਤੇ ਨਹਾਉਣ ਵਾਲਾ ਬੰਦਾ ਅੱਜ pool ਚ ਲਿਆਂਦਾ।
ਟੋਬਿਆਂ 'ਚ ਨਹਾਉਣ ਵਾਲੀ ਯਾਦ ਅੱਜ pool ਤੇ ਆ ਗਈ।
ਇੱਥੇ ਅਸਿਸਟੈਂਟ ਰੱਖੇ ਹੋਏ ਆ। ਨਹੀਂ ਨਹੀਂ ਮੰਗਣਾ।
ਚੱਕੀ ਚੱਕੀ ਚੱਕ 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 ਚੱਕ।
ਚੱਕ ਦੇ ਨੀਮਾ ਕੀ ਚੱਕੇ ਨੂੰ ਬਾਹਰਲਾ ਮਾਹੌਲ ਦੇਖੇ ਰੂ। Very good.
ਬੱਲੇ ਬੱਲੇ, ਆ ਵੀ ਦੇਖ।
ਕਿੱਥੇ ਗੱਲ ਕੈਮਰਾ
ਓਏ ਜੇ ਨਹੀਂ ਖਾਣਾ ਜਾਂ ਨਵਾ ਕੇ ਲਿਆਵਾਂ ਤੈਨੂੰ, ਛਾਲ ਮਾਰ pool ਚ ਆ ਜਾ।
ਆਜੂ ਪਰ ਵਾਲਾ ਵੀ ਚੱਕ ਲੈ ਪੱਤਾ
ਹੋਰ ਯਾਰ, ਮੈਂ ਤਾਂ ਨਾ ਲਾਣਾ ਯਾਰ।
ਆ ਆ ਜਾ ਫਿਰ,
ਪਰ ਵਾਲਾ ਪੱਤਾ ਵੀ ਚੱਕ।
ਆ ਜਾ ਆ ਜਾ ਚੱਲ ਸਿੱਧਾ ਇੱਧਰ ਨਹੀਂ ਉਸਤਾਦ, ਇੱਧਰ ਆ, ਇੱਧਰ ਇੱਧਰ। ਪਹਿਲਾਂ ਤੂੰ ਇੱਧਰ ਆ, ਪਹਿਲਾਂ ਪਹਿਲਾਂ ਬਾਥਰੂਮ ਆ ਜਾਣਾ, ਆ ਜਾ।
ਉਹ ਕਾਂ ਨੂੰ ਜਿਹੜਾ ਇੱਥੇ ਨਹਾਉਂਦੇ ਆ।
ਉਹ ਇੱਧਰ ਸਿੱਧਾ ਨਹੀਂ ਵੜਨ ਦਿੰਦੇ ਤੈਨੂੰ, ਪਿੱਛੂ ਤਾਂ ਬਹਿ ਰਹੇ ਨੇ ਤੇਰੇ ਬਈ।
ਕਿਉਂ?
ਪਹਿਲਾਂ ਉੱਧਰ ਸਾਫ਼ ਪਾਣੀ ਨਾਲ ਨਹਾ ਕੇ ਆ, ਫੇਰ ਇਹ 'ਚ ਛਾਲ ਮਾਰੀ, ਫਿਰ ਜਦੋਂ ਜਾਏਗਾ ਫਿਰ ਫੇਰ ਨਹਾਉਣਾ ਪਊ ਤੈਨੂੰ।
ਓ ਯਾਰ ਫਿਰ ਤਾਂ ਤੂੰ ਘਰੇ ਚੱਲ ਬੋਬਲੇ ਨਾ ਆ ਜਾ।
ਆਇਆ ਚੱਲ ਕੱਢ ਕੱਪੜੇ।
ਹੋਰ
ਚੱਲ ਵੜ ਜਾ ਹੁਣ ਵਿੱਚ,
ਫੁੱਦੂ ਕੰਮ ਕਿਉਂ ਕਰੀ ਜਾਂਦੇ ਯਾਰ?
ਵਗ ਜਾ ਵਿੱਚ ਯਾਰ।
ਹਜੇ ਧੱਕਾ ਦੇ ਦੂੰਗਾ।
ਆਹ ਦੇਖ ਜੋੜੂ ਕਿਵੇਂ ਜੋੜੂ ਇਹਦੀ ਪਾਣੀ ਨੂੰ ਪਾਣੀ ਏ ਪਤਾ ਦੀ। ਆ ਜਾ ਉਹ ਬਣਾ ਜਾ, ਫਸ ਗਿਆ ਆ ਇਹ ਆਈ।
ਅਸੀਂ ਨਹੀਂ ਨਹਾਉਂਦੇ, ਅਸੀਂ ਤਾਂ ਨਹਾਉਂਦੇ ਨਹੀਂ ਹੈਗੇ।
ਅਸੀਂ ਨੀ ਨਹਾਉਂਦੇ ਹੈਗੇ
ਨਾ ਨਾ ਮੈਂ ਤਾਂ ਨਹਾਤਾ ਨਹੀਂ।
ਨਾਲਾ ਫਿਰ ਕੋਈ ਨਾ, ਤਿੰਨ ਦਿਨਾਂ ਬਾਅਦ ਨਹਾਤਾ ਓਏ ਉਬਲੇ, ਤਿੰਨ ਦਿਨਾਂ ਬਾਅਦ ਨਹਾਤਾ ਓਏ।
ਕਿਆ ਦੇਣਾ ਤਿੰਨ ਦਿਨਾਂ ਬਾਅਦ
ਕਿੰਨੇ ਓਏ ਕਿੰਨੇ ਦਿਨਾਂ ਬਾਅਦ ਨਹਾ ਰਿਹਾ ਅੱਜ? ਤਿੰਨ ਦਿਨਾਂ ਬਾਅਦ ਨਹਾਇਆ ਭਾਈ, ਚੰਡੀਗੜ੍ਹੋਂ ਆਇਆ ਜਦੋਂ ਦਾ, ਉਦੋਂ ਦਾ ਨਹਾਇਆ ਨਹੀਂ ਸੀਗਾ, ਅੱਜ ਨਹਾਇਆ।
ਜਸ਼ਨ
ਉਹ ਵੈਜ ਖਾਣਾ ਕਿ ਨਾਨ ਵੈਜ?
ਵੈਜ Non veg.
ਤੂੰ ਓਏ? Non veg ਆਉਣ ਦੇ ਭਾਈ ਫਿਰ ਕਹਿ ਦੇ।
ਥੋੜੀ ਦੇਰ ਇਸ ਸਾਈਡ ਹੀ ਨਾਲ।
ਉਹ ਤਾਂ ਦੇਖ ਲਓ ਸੀਤ ਵਾਲਾ ਤਾਂ ਲੱਗ ਗਿਆ ਭਾਈ ਨਹਾਉਣ।
ਨਾ ਨਾ, ਇਸ ਤਾਂ ਉਰੀ ਨਹਾਵਾਂਗੇ ਇੰਨੇ।
ਆ ਇਧਰ ਫੁੱਲ ਫੀਲਿੰਗ ਲਈ ਜਾ ਰਹੀ ਆ। ਦੇ ਸਟ੍ਰੀਕ ਲੈ ਸਟ੍ਰੀਕ ਕਰ ਰੱਖੀ ਨੇ ਬਾਈ ਨੇ। ਸਰ ਖਾਣੇ ਨੂੰ ਕੁਛ ਲਓਗੇ ਜੀ?
ਖਾਣ ਨੂੰ ਲਵਾਂਗੇ ਸਾਰਾ ਕੁਝ, ਪਰ ਮਾਹੌਲ ਇੱਕ ਨੰਬਰ ਬਣਿਆ ਪਿਆ ਅੱਜ।
ਇੱਕ ਨੰਬਰ ਆ ਨਾ, ਹਜੇ ਬਣੀ ਜਾਂਦਾ, ਬਾਕੀ ਤਿਆਰ ਹੋਈ ਜਾਂਦਾ, ਸੋਹਣਾ ਬਣਾਈ ਜਾਂਦਾ।
ਤੂੰ ਆ ਉਹ ਦੇਖ ਲਾ, ਤਾਂ ਜਮੀ ਗੋਆ ਟੱਚਾ ਕੰਮ।
ਆ ਜਿਹੜਾ ਇਹਨਾਂ ਨੇ ਰੈਸਟੋਰੈਂਟ ਕਰਤਾ ਵਿੱਚ ਹੀ ਉਰੇ, ਆ ਸਟਾਫ ਰੱਖ ਲਿਆ, ਕੁਛ ਮਰਜ਼ੀ ਖਾਓ ਪੀਓ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਫਿਰਦਾ ਸੀ ਤੁਸੀਂ ਤੋਲੇ
ਪੁੱਠੀ ਮਾਰ ਓਏ, ਪੁੱਠੀ ਛਾਲ ਮਾਰ।
ਅੱਖੀਆਂ ਦਾ ਬਾਦਸ਼ਾਹ ਤੋ ਹੋਇਆ ਨਾ ਸੰਭਾਲ ਨੀ ਤੂੰ ਸਾਡੇ ਦਿਲ ਵਿੱਚ ਹੱਸਦੀ।
ਕਿ ਖੜ ਜਾ।
ਪਲੇਟ ਆ, ਪਲੇਟ ਤੋੜ।
ਆ ਪਲੇਟ ਤੋੜ ਦੇ, ਆ ਪਲੇਟ ਤੋੜ ਗਿਆ ਬਈ।
ਉਰੀ ਬਾਹਰ ਬੈਠਾਂਗੇ ਆਪਾਂ ਤਾਂ ਬਾਈ, ਉੱਥੇ ਕਾਊਂਟਰ ਲੱਗੂਗਾ ਉਹ।
ਬਾਹਰ ਬੈਠਾਂਗੇ ਆਪਾਂ ਤਾਂ। ਆਜੋ, ਬੋਲੋ ਖਾਣਾ ਬੋਲੋ ਕੀ ਆ ਹੈ?
ਲੈ ਦੇ ਆਰਡਰ ਪਤਾ, ਨਾਨ ਵੈਜ ਹੈ ਉਹਨਾਂ ਦੇ।
Non veg I don't like, I don't like.
ਤੂੰ ਨਾ ਖਾ ਫਿਰ, ਅਸੀਂ ਤਾਂ
ਓਏ,
I don't know,
ਖਾਵਾਂਗੇ।
I don't like non veg.
ਹਾਂ,
I don't know ਕਹਿੰਦਾ ਹੋਊਗਾ।
Tandoor से चिकन मलाई टिक्का, चिकन टिक्का, अफगानी चिकन,
ਚਿਕਨ ਟਿੱਕਾ, ਚਿਕਨ ਟਿੱਕਾ
ਕਰ ਗੱਲ।
तंदूरी चिकन।
ਚਿਕਨ ਮਲਾਈ ਟਿੱਕਾ ਉਹਨਾਂ ਦੇ।
ਤੂੰ ਹੀ ਆਉਣ ਦੇ ਪਹਿਲਾਂ ਤਾਂ। ਕਰੀਮੀ ਟਿੱਕਾ, ਕਰੀਮੀ ਚਿਕਨ
ਇੱਕ ਚਿਕਨ ਮਲਾਈ ਟਿੱਕਾ ਕਰ ਲਓ ਯਾਰ, ਕਰੀਮੀ ਵਾਲਾ।
ਹਾਂ
ਖਤਮ ਕਰੋ।
ਅੱਛਾ,
ਉਹ ਕਾਂ ਨੂੰ ਯਾਰ ਪੰਕਜ,
ਪੰਕਜ, ਪੰਕਜ, ਇੱਟ ਬਾਰ ਕੰਮ ਖਤਮ ਕਰ।
ਫੁੱਦੂ ਗੱਲਾਂ ਨਾ ਕਰ ਪੰਕਜ,
ਆ Snapchat ਫਰੈਂਡ ਆ ਜਿਹੜਾ ਤੁਸੀਂ INSTA ਤੇ ਦੇਖਦੇ ਹੋ ਅੱਜ ਕੱਲ, ਉਹ ਹੈ।
ਮੈਂ ਬਾਹਰ ਨਿਕਲੂੰਗਾ ਫਿਰ ਕੋਈ ਫਾਇਦਾ।
ਬਾਲਾ ਚੱਕ ਲੀਆਂ ਪੰਨੂ ਸਿਰ ਦਾ ਦੇਖੀ।
ਉਹ ਬਾਈ ਕਾਂ ਨੂੰ ਯਾਰ,
ਉਹ ਉੱਥੇ ਉਹ ਚੱਕ ਤੋਂ ਕੁੱਟਣਾ ਕਾਨ ਕਾਨ ਕਰੀ ਜਾਂਦਾ ਦੇਖੀ।
ਕਾਂ ਨੂੰ ਯਾਰ, ਭਾਈ ਨਹੀਂ ਹੈਗਾ ਯਾਰ।
ਟੂਏ ਚ ਟੂਏ ਚ ਹਾਂ ਇੱਥੇ ਰੱਖ ਕਰ ਗੱਲ।
ਆ ਜਾਏਗਾ, ਆ ਜਾ, ਲੈ ਚੱਕ ਕੇ ਬੋਲੋ।
ਤੇਰੀ ਤਾਂ ਮੈਂ ਟੱਟੀ ਖੜਿਆ ਤੂੰ।
ਬਾਅਦ 'ਚ ਤਾਂ ਗੱਲਾਂ ਹੀ ਹੁੰਦੀਆਂ ਨੇ।
ਹਾਂ ਵੀ ਯਸ਼ੀ, ਕਿਵੇਂ ਨੇ ਸਰਕਾਰਾਂ?
ਵਧੀਆ ਜੀ, ਗੁੱਡ।
ਕਿਉਂ ਜਸਪਾਲ, ਕਦੋਂ ਜਾ ਰਿਹਾ ਕੈਨੇਡਾ ਓਏ?
ਜਲਦੀ ਉਹ ਮਿਲਾਂਗੇ ਕੈਨੇਡਾ ਜਾ ਕੇ ਹੁਣ।
ਜਲਦੀ ਮਿਲਾਂਗੇ ਭਰਾ ਬਣ।
ਆਹੀ pool ਤੇ ਮਿਲਾਂਗੇ ਬਸ ਫਿਰ।
ਅਸੀਂ ਤਾਂ ਇੱਥੇ ਹੀ ਆ pool ਤੇ।
ਹਾਂ ਬਈ ਜਾਵਾਂਗੇ ਸ਼ਾਮ ਨੂੰ ਜਾਵਾਂਗੇ।
ਬਾਗ ਜਾ ਚੰਡੀਗੜ੍ਹ ਹੈ ਕਦੋਂ ਕਾ
ਕਿੰਨੇ ਵਜੇ?
ਸ਼ਾਮ ਨੂੰ ਬਾਰਾਂ ਵਜੇ।
ਬੁਰਸ਼ ਕਰਕੇ ਤੋਰੀ, ਪੀਲੇ ਹੋ ਰਹੇ ਨੇ ਦੰਦ। ਚੰਗਾ pool 'ਚ ਸੱਟੋ ਇਹਨੂੰ ਦੁਬਾਰੋਂ ਯਾਰ।
ਇਹਨੂੰ ਇੱਥੇ ਇੱਥੇ ਨਮਾਉਣਾ ਅੱਜ ਨਾ ਲਿਆਉਂਦਾ ਇਹ।
ਉਹ ਤਾਂ ਹਾਂ ਕਰਾ ਲੈ।
ਹਾਂ ਹਾਂ,
ਨਾ ਨਾ, ਮੈਂ ਮੈਂ ਤਾਂ ਫਿਰ ਇਧਰੋਂ ਕੋਕ ਮਾਰੂ ਜੇ ਮੇਰੇ ਥੁੱਕਿਆ, ਇਧਰੋਂ ਕੋਕ ਦਾ
ਤੇ ਖਾੜਾ
ਆਦੇ ਮੈਂ ਖਾ ਕੇ ਦਿਖਾ ਨਾਲੇ ਹਲੇ
ਗਲਾਸ।
ਲੈ ਬਸ।
ਬਾਈ ਨਹੀਂ,
ਚੱਲ ਥੋੜਾ ਜਿਹਾ
ਥੋੜਾ ਮੈਂ ਖਾ ਕੇ ਦਿਖਾਇਆ ਨਹੀਂ।
ਮੈਂ ਨਹੀਂ ਕਰਦਾ ਹੁਣ ਤਾਂ ਤੇਰਾ ਮੂੰਹ ਚ ਪੜਦਾ ਮੈਨੂੰ
ਉਹਨੇ ਡਾਕਟਰ ਬਣਾਤਾ ਤੈਨੂੰ, ਤੈਨੂੰ ਅਕਲ ਤਾਂ ਆਨੇ ਦੀ ਨਹੀਂ। ਲੈ ਆ ਸਾਰਾ ਗੋਗਲ ਡੋਲਦਾ ਰੇ ਭੈਣ।
ਲਾਏਗਾ ਥੱਲੇ ਦਿਖਾ ਦੂਗੇ ਬਾਈ।
ਉਹ ਦੇਖ ਲੈ, ਪੋਚਾ ਲਾ ਪੁੱਤ, ਹੁਣ ਖੜਾ ਹੋ ਜਾ ਬੰਦਿਆਂ ਵਾਂਗੂ।
ਮੈਂ ਇਹਨੂੰ ਐਨਕ ਲਵਾਉਂਗਾ ਬਾਈ ਨੂੰ।
ਪੋਚਾ ਪੋਚਾ ਜਾ ਕੇ ਲੈ ਨੂਗਾ। ਕੀ ਖਾਣਾ
ਮੈਂ ਤਾਂ ਕੋਈ ਚੀ ਚਿੱਲੀ
ਸਪਿੰਗੋਲ
ਹੈ?
ਚੀ ਚਿੱਲੀ।
ਸਪਿੰਗੋਲ
ਮੰਗਾ ਤਾਂ ਲੈ, ਜਦੋਂ ਡਿਵਾਈਡ ਹੋਣਗੇ ਪੈਸੇ ਫਿਰ ਭੱਜੇਗਾ।
ਸਪਿੰਗੋਲ ਸਪਿੰਗੋਲ।
ਹੈ ਪਲੰਗ ਲਾਉਣਾ ਖਾਣਾ ਨੇ ਪਲੰਗ, ਤੇਰੇ ਦੰਦਾਂ ਮਰ ਗਏ ਹੋਣਗੇ ਪੀਲੇ। ਪਲੰਗ ਲਾਉਣਾ ਜਿੰਮ ਲਾਉਣ ਲੱਗ ਗਿਆ ਓਏ। ਹੈ ਟੈਟ ਟੈਟ ਪਿਆ ਸਰੀਰ ਸਾਰਾ ਓਏ।
ਚਲੋ ਚੱਲ ਆ ਤੁਹਾਨੂੰ
ਓਏ ਸਾਰਾ ਸਰੀਰ ਟੈ। ਚੱਲ ਚੱਲ ਫਿਰ
ਚੱਲ ਫਿਰ ਕੱਢਦਾ ਕੱਪੜੇ ਕੋਸਾ। ਮੈਂ ਪਹਿਲਾਂ ਨਹੀਂ ਗਿਆ, ਇਹਨੂੰ ਤਾਂ ਭੇਜ।
ਤੂੰ ਭੇਜ ਇਹਨੂੰ।
ਚੱਲ ਚੱਲ ਨਾਲ ਚੱਲ
ਖਰਚਾ ਫਿਰ ਤਾਂ ਸਾਡਾ
ਲਾਡੀ ਫਿੱਟ ਪਿਆ ਹੂੰ ਬਾਬੇ ਜੰਮੀ।
ਚੱਲ।
ਡੌਲਾ ਦਿਖਾ ਇੱਕ ਵਾਰ।
ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣੇ ਦਾ।
ਕੱਢ ਦੇ ਟੀ-ਸ਼ਰਟ।
ਖੰਨੇ ਦਾ ਕੀ ਖਾਣੇ ਆ?
ਅਹ ਜਾਨਾ ਜਦੋਂ ਯਾਰ ਪਕਾਈ ਨਹੀਂ ਮਾਰੀ ਤੀ।
ਚੱਲ ਓਏ, ਆਈ ਛੱਡ ਦੇ ਓਏ, ਬੜਾ ਟੀ-ਸ਼ਰਟ ਨਾਲ ਛੱਡ ਦੇ
ਓਕਾ ਆ ਚੱਲ ਤੈਨੂੰ ਦੱਸ, ਇੱਕ ਤਾਂ ਹੈਗੀ ਆ ਮੈਂ
ਓਏ।
ਉਹ ਕਾ ਨੂੰ ਯਾਰ ਲਾਡੀ, ਮੈਂ ਉਸ ਤੋਂ ਬਾਅਦ ਆਪੇ ਲਾ ਦੂੰਗਾ।
ਖਾ ਓਏ, ਟੀ-ਸ਼ਰਟ ਲਾ ਬਈ,
ਲਾ
ਛੱਡ ਤਾਂ
ਸਿੱਧੀ ਗੱਲ ਆ।
ਲਾ
ਦੇ।
ਲਾ ਟੀ-ਸ਼ਰਟ, ਲਾ ਟੀ-ਸ਼ਰਟ ਲਾ ਓਏ, ਭੱਜੂਗਾ ਹੁਣ, ਚੱਪਲਾਂ ਕਰਤੀਆਂ ਨੇ।
ਤਾਰ ਤਾਰ।
ਲਾ ਟੀ-ਸ਼ਰਟ, ਚੱਲ ਉਧਰ ਰਹਿ ਲਾਡੀ, ਭੱਜੂਗਾ।
ਭੱਜ ਲਿਆ ਉਹ, ਭੱਜ ਲਿਆ ਏਡਾ ਕਿੱਥੇ।
ਚੱਲ ਚੱਲ ਤੇ
ਭੈਣ ਚੋਦ ਨੇ ਪੈਰ ਮਸਾਤਾ। ਓਏ ਉਹ ਚ ਪੈਰ ਗਿਆ ਪੈਰ।
ਚੱਲ
ਮੱਚ ਗਿਆ ਪਾਣੀ ਚ ਕਿਵੇਂ ਮੱਚੂ?
ਅਲੇ ਪੋਪਲੇ ਲੈ ਜਾ, ਉਧਰ ਲੈ ਜਾ।
ਬਾਈ ਚ ਗੜ ਗਿਆ।
ਕੀ ਪੈਰ ਕਿੰਨੂੰ ਕੀ ਹੋ ਗਿਆ?
ਥੱਲੇ ਕਹਿੰਦਾ ਗ- ਗਰਮ ਆ, ਕਹਿੰਦਾ ਥੱਲੇ ਪੈਰ ਮੱਚ ਗਏ। ਲੈ ਉਹੀ ਛੱਡੀ।
ਲੈ, ਉਹ ਹੀਟਰ ਲਾਇਆ ਥੱਲੇ।
ਚੱਲ ਚੱਲ ਪੋਪਲੇ, ਡਰਦਾ ਤੈਨੂੰ ਕਹਿੰਦਾ ਡੂੰਘੇ ਚ ਲੈ ਕੇ ਜਾ ਇਹਨੂੰ। ਚੱਲ ਚੱਲ ਚੱਲ, ਲੈ ਜਾ ਲੈ ਜਾ।
ਗੋਤਾਖੋਰ ਜਾ।
ਗੋਤਾਖੋਰ ਟੀਮ ਜਾ ਰਹੀ ਆ। ਓਏ ਪਾਣੀ ਆ ਪਾ ਕੇ ਬੰਦਲਾ ਦੂੰਗਾ ਯਾਰ।
ਓਏ ਆ ਨਾ ਮਾਰ ਪੋਪ।
ਸਾਰੇ ਵੀ ਚਲਵਾਤੇ ਆ, ਹੁਣ ਚੱਲਦੇ ਨੇ
ਕਿੱਥੇ ਨੇ?
ਆ ਕੱਦੂ ਆ ਦੇਖੀ, ਉਹ ਸੋਨੂੰ ਸੀਤੋ ਵਾਲਾ ਕੀ ਲਈ ਫਿਰਦਾ ਉਹ ਵਿੱਚ।
ਚੱਲਦੇ ਨੇ ਮੋਟਰ ਚਲਾਉਣਗੇ।
ਓਏ ਓਏ ਪਾਣੀ ਮਾਰ ਮਾਰ ਬੰਦਲਾ ਦੂੰ ਇੰਨੇ ਚ ਤਾਂ।
ਓ ਚੱਲ ਜਾ ਤਾਰੇ।
ਐ ਐ ਏ
ਤੇਜ਼ ਚੱਲੋ ਤੇਜ਼।
ਚੱਲ ਚੱਲ, ਪਾ ਦੇਗਾ ਪਾਣੀ। ਓਏ ਸੀਤੋ ਲੱਗਿਆ ਰਹਿ। ਚੱਲ ਚੱਲ ਚੱਲ, ਆ ਚੱਲ ਪਿਆ ਜੁੱਧਾ। ਓਏ ਅ- ਅਕਬਰ ਜ਼ਮੀਨ ਦੱਬ ਗਏ ਦੋ ਜਾਣੇ ਹੋ ਤੁਸੀਂ। ਸੀਤੋਲੇ ਲਵੇ ਹੋਮਣਾ ਆ। ਚੱਲ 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 ਚੱਲ, ਦੋ ਨੂੰ ਫਸ ਗਿਆ ਗੱਲਾਂ ਬਈ। ਹੁਣ ਬਣੂ ਮੋਰੇ ਦਾ। ਸੀਤੋਲੇ ਲੈ ਮਾਰ ਕੇ ਬੋਬੜੇ। ਏ ਅਈ ਸਰਚਾ ਸਰਚ ਜਰਾ ਹੋ ਜਾ ਜਰਾ। ਓਏ ਬਾਲ ਫੜਾ ਦੇ। ਖੜ ਜਾ ਭਈਆ ਬਾਲ, ਖੜ ਜੋ ਖੜ ਜੋ ਖੜ ਜੋ ਖੜ ਜਾ। ਆਲੂ ਤੂੰ ਵੀ ਆ ਗਿਆ ਵਿੱਚ। ਤੇਰੇ ਸਾਥ ਕੀ ਤੇਰਾ ਚੱਕ ਲਈ ਬਾਲ। ਜਾ ਸ਼ਨਾ ਆ ਜਾ ਕਰ ਉਰੇ ਜਾ, ਉਰੇ ਉਰੇ ਜੀ ਲਿਆ। ਆ ਲੈ ਆ ਲੈ ਆ ਲੈ। ਏ ਆਈ ਐ ਸਿੱਧੋਲੇ ਉਰੇ ਤੇਰੀ ਵੀਡੀਓ ਬਣਾਈਏ। ਉਹਦੇ ਮਾਮਾ ਆਈ ਐ। ਇਹ ਲੈ ਸਿਰਾ ਏ। ਚੱਲ ਆਲੂ ਮਾਰ ਮਾਰ। ਆਈ ਐ ਸਿਰਾ। ਓਏ ਫੜਾਈ ਮੈਂ ਲਾਉਂ ਤੇ ਲਾਡੀ ਦੇ, ਲਾਡੀ ਦੇ, ਲਾਡੀ ਦੇ। ਆ ਗਿਆ ਓਏ ਪਹਿਲਵਾਨ ਕਹਿੰਦੇ ਮੈਦਾਨ 'ਚ। ਏ ਓ ਵਾਹ ਜੀ ਵਾਹ, ਕਿਆ ਚੱਲ ਓਏ ਬੋਬਲੇ, ਵੈਰੀ ਗੁੱਡ। ਉਹ ਕਰ ਲੋ ਕੁਛ, ਕਹੀਂ ਖੜੇ ਰਹੋਗੇ। ਲਿਆ। ਬਹੁਤ ਸੋਹਣਾ pool ਬਣਾਇਆ ਬਈ ਆਹ ਪਿੰਡ ਖੜਿਆਲ ਚ। ਯਸ਼ਦੀਪ ਢੀਂਡਸਾ, ਜਸਪਾਲ ਢੀਂਡਸਾ। ਕਿਉਂ ਕਿਵੇਂ ਮਾਹੌਲ ਆ?
ਕਿਵੇਂ ਲੱਗਿਆ pool?
ਨਾ ਤੂੰ ਤਾਂ ਬ- ਐਨ ਇੱਕ ਨੰਬਰ ਆ। ਤੂੰ ਤਾਂ ਵਗ ਜਾ ਵਿੱਚ।
ਨਾ, ਉਹੀ ਬਸ ਬਿਮਾਰ ਹੋਰ।
ਕਿਉਂ? ਕੱਪੜੇ ਕੱਢਣੇ ਔਖੇ ਨੇ।
ਇਸ ਨੰਬਰ ਆ ਬਾਬੇ ਕੰਮ।
ਹਮਾਰੀ ਬਈ ਬਾਰੇ ਟੂਬ ਜੀ। ਆ ਚੱਕ ਕੇ ਮਾਰੂੰਗਾ ਓਏ ਆਲੂ, ਫੇਰ ਦੇਗਾ। ਓਏ ਅਹੀਂ ਐ ਤੂੰ ਹੀ ਇਸੇ ਦੇ ਲਾ, ਇਸੇ ਦੇ ਲਾ। ਅਹੀਂ ਓ ਮਾਰੀ ਓਏ ਸਰਾ। ਉਹ ਭੇਜਤਾ ਭਾਈ ਬਾਲ ਲੈਣਾ। ਓ ਮਾਰੀ ਓਏ, ਇੱਕ ਹੋਰ ਆ ਗਈ। ਏ ਉਹ ਬਾਲ ਆ ਗਈ, ਬਾਲ ਆ ਗਈ, ਆ ਚੱਕ। ਏ ਆਏ ਓਏ, ਕੀ ਬਣਾਉਣਾ ਓਏ?
ਖੜ ਜਾ ਇੱਕ ਮਿੰਟ, ਮੈਂ ਛੱਡਾਂਗੇ ਜਦੋਂ ਜਦੋਂ ਛੱਡਾਂਗੇ ਬੂਮਰਿੰਗ।
ਬੂਮ। ਹਾਂ,
ਚੱਲ ਖਿੱਚ, ਐਨੀਮਲ ਹੋ ਜਾ ਮਾੜਾ ਜਿਹਾ। ਚੱਲ ਬਣਾ ਦੇ।
ਬੂਮਰਿੰਗ ਕਿੱਚ ਬਣੂਗੀ?
ਓਏ ਸਿੱਧਾ ਕਰ ਲੈ ਕੈਮਰਾ, ਕੈਮਰਾ ਸਿੱਧਾ ਕਰ ਲਾ।
ਬੂਮਰਿੰਗ ਚ ਬਣੂ, ਦੱਸ ਤੈਨੂੰ। ਬੂਮਰਿੰਗ ਯਾਰਾ, ਬੂਮਰਿੰਗ ਉਹ ਚ ਬਣੂਗੀ ਬੀਐਨ ਚ, ਬੀਐਨ ਚ, ਉਹ ਬੀਐਨ ਐਪ ਚ ਬਣੂ ਬੂਮਰਿੰਗ।
ਬੂਮਰਿੰਗ ਅੱਜ ਬਣੂਗੀ।
ਉਹ ਖੜ ਜਾ ਇੱਕ ਮਿੰਟ, ਫੋਨ ਫੜਾਈ, ਫੋਨ ਫੋਨ ਕਰ ਇੱਧਰ।
ਮੂੰਹ ਦੇਖਾਂ ਤੇਰਾ।
ਉਹ ਯਾਰ ਜਾਰੀ ਨਹੀਂ ਫਿਰ।
ਜਾਰੀ ਨੂੰ ਕੱਪ ਬਣਾ ਕੇ ਗਿਆ ਸੀ।
ਲੈ ਚੱਲ ਚੰਗਾ ਫਿਰ ਬਣਾ, Snapchat ਬਣਾ ਰਿਹਾ।
ਉਹ ਚੱਲ ਜੇ ਕੁਛ ਕਰੇਗਾ।
ਖੜ ਜਾ, ਨਾਲੇ ਪਤਾ
ਬਾਬੇ ਵੀਡੀਓ ਐ ਜੀ ਬਣ ਰਹੀ ਜੇ ਬਣਵਾਉਣੀ ਹੈ।
ਵੀਡੀਓ ਬਣਾ ਦੇ ਫਿਰ, ਬਹੁਤ ਸੋਹਣੀ ਬਣ ਰਹੀ ਆ।
ਬਦਲ ਗਿਆ, ਸਾਈਕਲ ਦਾ ਸਟੈਂਡ ਹੁੰਦਾ।
ਇਹਦਾ ਕੋਈ ਸਟੈਂਡ ਨਹੀਂ ਬੰਦੇ ਦਾ ਨਾ, ਇਹਦਾ ਸੀਤੂ ਵਾਲੇ ਦਾ ਸਟੈਂਡ ਆ ਕੋਈ। ਭੱਜ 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 ਓਏ ਭੱਜ। ਏ ਏ ਹੁਣ ਲੈ, ਇਹ ਲੈ। ਓਏ ਓਏ ਲਾਡੀ ਬਚ ਗਿਆ। ਆ ਖੜੀ ਆ ਖੜੇ ਵਾਲੀਆਂ ਦੀ ਜੀਪ ਭਾਈ। ਆ ਜਾਂਦਾ ਭੱਜਿਆ ਨੰਗਾ ਸੜਕਾਂ ਤੇ। ਠੰਡਾ ਪਾਣੀ ਪਾਉਣਾ, ਖੜ ਜਾ। ਆ ਪਾਉ ਠੰਡਾ ਪਾਣੀ, ਭੱਜ ਲੈ। ਏ ਉਹ ਚੱਲ ਲਾਡੀ, ਫੜ ਲੇਗਾ। ਚੱਲ ਚੱਲ, ਭੱਜ ਓਏ। ਓਏ ਮੋਟਰਸਾਈਕਲ ਉਹ ਫੜ ਲਿਆ, ਫੜ ਲਿਆ, ਫੜ ਲਿਆ, ਏ ਫੜ ਲਿਆ ਓਏ। ਸਿਰਾ ਲਾਡੀ ਸਿਰਾ ਓਏ। ਓਏ ਤੈਨੂੰ ਪਤਾ ਹੀ ਨਹੀਂ ਫਿਰ ਸਾਡੇ ਪਿੰਡ ਵਾਲਿਆਂ ਦਾ। ਆ ਫੜ ਲਿਆ ਮੁਜਰਮ, ਮੁਜਰਮ। ਐਂ ਕਰ ਲਾਡੀ, ਲਿਆ ਕੇ ਅੰਦਰ ਦੇਖ ਇਹਨੂੰ pool ਚ। ਐਂ ਫੜ ਲੈਣਾ ਇਸ ਤਾਂ।
ਆ ਮੈਨੂੰ ਫੜਾ ਦੇ, ਆ ਲੋੜ ਫੜਾ ਦੇ ਮੈਨੂੰ, ਰਹਿਣ ਦੇ। ਚੱਲ ਹੁਣ ਫੋਨ ਕਰੋ ਇਹਨੂੰ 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 ਮਿੱਟੀ ਚ ਲਵੇੜੋ ਰੇ।
ਮਿੱਟੀ ਪਾ, ਮਿੱਟੀ ਤੇ ਮਿੱਟੀ ਪਾ ਦੇ ਓਏ, ਮਿੱਟੀ ਪਾ।
ਮਿੱਟੀ ਪਾ ਦੇ।
ਆ ਫੜ ਲਿਆ ਓਏ ਵੱਡਾ ਬੈਲੀ। ਹੁਣ ਸੱਟੇ ਬੱਚੇ ਨੂੰ ਲਿਆ ਕੇ, ਬਹੁਤ ਦੂਰ ਜਾਇਆ ਇਹ। ਮਾਰ ਮਾਰ, ਚਲੋ ਬੱਚਾ। ਐ ਲਾਡੀ ਉੱਪਰ ਜਾ, ਜਾ ਉੱਪਰ ਹੀ ਜਾ, ਉੱਪਰ ਲਾ ਛਾਲ, ਉੱਪਰ ਲਾ ਇਹਦੇ ਗਰਦਨ ਤੇ ਜਮਾ। ਏ ਕਿਉਂ ਓਏ ਦਬੋਚ ਲਿਆ? ਕਿਵੇਂ ਕਿਵੇਂ
ਚੱਲ ਵੀ ਪਿਆ ਬਾਲਾ ਨਾਲ ਗੱਡੀ ਨਹੀਂ ਚੱਲਣੀ, ਮੈਂ ਜਾਣਾ ਰਾਤ ਨੂੰ ਤੇਰੀ ਸੌਣ ਲੱਗੇ ਚੰਡੀਗੜ੍ਹ।
ਕਿੱਥੇ ਜਾਣਾ? ਨਾਲੇ ਬਿਮਾਰ ਵੀ ਹੋ ਸਕਦਾ ਤੂੰ। ਹੈਂ ਕੀ ਫਿਰ ਹੁਣ ਨਾ ਆਉਂਦਾ ਨਹੀਂ ਤੂੰ ਯਾਰ?
ਹਾਂ ਹੋਰ ਮੰਨ ਲਾ ਯਾਰ। ਨਾ
ਐ ਯਾਰ ਜੀ ਕਿਵੇਂ ਲੱਗੂ ਉਹਨਾਂ ਦਾ? ਹੈ
ਮੈਂ ਵਿੱਚ ਡੇਗੂ ਇਹਨੂੰ, ਗੁੱਸਾ ਕਰੇ ਗਿੱਲਾ ਕਰੇ, ਠੀਕ ਆ?
ਉਹ ਕਹਿੰਦਾ ਵਿੱਚ ਡੇਗੂ ਮੈਂ, ਸਿੱਧੀ ਗੱਲ ਆ ਉਹ ਤਾਂ ਕਹਿੰਦਾ।
ਮੈਂ ਨਹੀਂ ਆਫ ਕਰਦਾ।
ਮਰੀ ਬੋਲ ਇਹਦੇ ਬਾਹਰ ਖੜੇ ਲਾ ਦੇ ਭਾਈ ਫਿਰ। ਮਾਰ ਉਧਰ ਸ਼ੀਸ਼ੇ ਨੇ ਓਏ, ਬਹੁਤ ਟਾਈਮ ਹੋ ਗਿਆ ਜੋ ਬਾਹਰ ਹੋਣਾ। ਡਾਂਗਾਂ ਲਿਆਈਏ ਫਿਰ, ਡਾਂਗ ਨਾਲ ਵੀ ਆਉਂਗੇ।
ਚੱਲ ਵੀਡੀਓ ਬਣਾ ਬਾਬੇ, ਆਪਣੇ ਵੀਡੀਓ ਤਾਂ ਬਣਾ ਦੇ ਜਿੱਧਰ ਕਰਾ ਕਰਾ ਕਰੀ ਆਉਂਦੀ
ਕੋਬਲੇ ਇਹਨਾਂ ਨੇ ਤੈਨੂੰ ਲੀਲੀ ਬਣਾ ਰੱਖੀ ਦੀ, ਲੈ ਜਲੂਸ ਕੱਢ ਰੱਖਿਆ ਯਾਰ ਇਹਨਾਂ ਨੇ।
ਫੋਟੋ ਇੱਕ ਨੰਬਰ ਆਈ ਆ।
ਸੀਤੂ ਵਾਲੇ ਬਾਹਰ ਕੱਢ ਲਾ ਫਿਰ, ਥਾਪੜੇ ਖਾ ਕੇ ਨਿਕਲਣਗੇ, ਫਾਇਦਾ ਕੋਈ ਯਾਰ।
ਹੋਰ ਕੱਢ
ਗਾਲਾਂ ਦੇ ਆ ਜਾ, ਅੱਖਾਂ ਬਹੁਤ ਲਾਲ ਹੋ ਰਹੀਆਂ। ਨਸ਼ਾ ਕਰ ਰੱਖਿਆ ਕੋਈ ਪਾਣੀ ਨਾਲ?
ਚੱਕੋ ਚੱਕੋ ਨਾ ਪਾਣੀ ਪਾਣੀ ਨਾਲ
ਫਿਰ ਬਾਹਰ ਕੱਢ ਉਹਨਾਂ ਨੂੰ।
ਵਾਹ ਜੀ ਵਾਹ,
ਉਹ ਆਇਓ ਬਾਹਰ ਓਏ,
ਅੱਜ ਨਹੀਂ ਆਉਂਦੇ, ਮੀਂਹ ਪੈ ਰਿਹਾ ਉਰੇ ਤਾਂ।
ਕੋਬਲੇ ਕੱਢ ਲਾ ਬਾਹਰ ਇਹਨਾਂ ਨੂੰ।
ਡਲਾ ਦੇ ਡਲਾ।
ਹੈਂ, ਡਲੇ ਨਾਲ ਕੱਢ ਬੋਤਲ ਖਾ।
ਓਏ
ਜਸ਼ਨ ਕਹਿੰਦਾ ਮੈਨੂੰ ਕਿਹੜਾ ਸਿੱਟ ਲੂ ਦੁਬਾਰਾ pool ਚ।
ਕਹਿ ਗਲਤੀ ਹੋ ਗਈ,
ਗਲਤੀ ਦੋਨੇ ਦੋਨੇ ਹੱਥਾਂ ਨਾਲ ਸੌਰੀ ਮੰਗਾ ਤੋਂ,
ਗਲਤੀ ਹੋ ਗਈ ਭਰਾਵਾ, ਬਖਸ਼ ਦੇ, ਗਲਤੀ ਹੋ ਗਈ
ਚੱਲ ਕੀ
ਸੌਰੀ ਮੰਗ ਦੋਨੇ ਕੰਨ ਫੜ ਕੇ ਦੋਨੇ ਵੀਰੇ।
ਬਸ। ਸੌਰੀ ਬਸ। ਆ ਲੈ
ਹਾਂ, ਡੰਡ ਬੈਠ ਕੇ ਲਾ ਡੰਡ ਡੰਡ
ਹਾਂ ਡੰਡ ਬੈਠ ਕੇ ਲਾ ਉਰੇ
ਲੈ ਯਾਰ।
ਵੜਨਾ ਨਹੀਂ ਸਿੱਟੂ ਫਿਰ ਐ ਕਰ ਚੱਲ,
ਸੱਟ ਪਰ ਓਏ, ਦਸ ਡੰਡ ਬੈਠ ਕੇ ਲਾ ਦੇ, ਦਸ ਲਾ ਚੱਲ
ਇੱਕ ਲਾ ਦੇ ਚੱਲ, ਇੱਕ ਇੱਕ ਲਾ ਦੇ ਇੱਕ।
ਸਰਾ ਓਏ, ਹੁਣ ਬਚ ਗਿਆ ਤੂੰ ਓਏ। ਜਸ਼ਨ ਤੇਰੇ ਦੇ ਬਾਹਰ ਕਰ ਰਿਹਾ ਲਾਡੀ, ਚੱਲ ਗਿਆ ਆ ਜਾਊਗਾ ਤੇ ਇਹ ਲੈ, ਏ ਫਸ ਗਿਆ ਭਾਈ, ਦੋ ਚ ਕੱਲਾ, ਦੋ ਚ ਕੱਲਾ ਫਸ ਗਿਆ। ਜਸ਼ਨ ਪਾਣੀ ਪਾ ਕੱਲੇ ਤੇ, ਜਸ਼ਨ ਪਾਣੀ ਪਾ, ਪਾਣੀ ਤੇ ਆਏ ਦੱਬ ਕੇ ਰੱਖੋ ਇਹਨੂੰ ਖਿੱਚ ਕੇ। ਆਏ ਸਿਰਾ ਹੁਣ ਆਇਆ ਸਾਹਿਬ ਚ ਓਏ, ਓਏ ਹੁਣ ਆਇਆ ਸਾਹਿਬ ਚ, ਤੇਰਾ ਸਾਲ ਕੇ ਤੇਰੇ ਮਰ ਗਿਆ। ਇਹ ਲੈ, ਇਹ ਗਿਆ ਗਿਆ ਓਏ ਲਾਡੀ ਗਿਆ ਓਏ, ਮਾਰਤਾ। ਇਹ ਲੈ ਖੂੰਜੇ ਚ ਲਾ ਲਿਆ ਓਏ, ਆ ਲਾ ਲਿਆ ਖੂੰਜੇ ਚ ਤੇਰੇ ਸਾਲ ਕੇ ਤੇਰੇ। ਤਿੰਨ ਪਏ ਭਾਈ ਇੱਕ ਤੇ ਓਏ, ਤਿੰਨ ਜਾਣੇ ਇੱਕ ਨੂੰ ਲੱਗੇ ਕੋਠਾ ਦਾ।
ਆ ਬਾਹਰ ਆ ਬਾਹਰੇ ਕੱਢਦਾ ਬਈ ਪਾਣੀ ਓਏ। ਆ ਆ ਖੜ ਗਏ, ਇੱਕ ਥਾਵੇਂ ਖੜਾ ਲਿਆ, ਲੈ ਲਿਆ ਕਬਜ਼ੇ 'ਚ। ਲਾਡੀ ਪੌੜੀਆਂ ਚੜ ਜਾ ਕਿਰਾ ਓਏ ਜੇ ਬਚਣਾ। ਇਹ ਲੈ ਚੱਲ ਚੱਲ, ਭੱਜ ਭੱਜ ਲਾਡੀ, ਬਾਹਰੇ ਆ ਜਾ ਬਾਹਰੇ। ਲਾਡੀ ਬਾਹਰੇ ਆ ਜਾ, ਫੇਰ ਲਾ ਲਿਆ ਖੂੰਜੇ 'ਚ। ਬਸ ਓਕੇ ਰਿਪੋਰਟ ਓਏ, ਓਕੇ ਬਸ।
ਮੁੱਲੇ ਤਾਂ ਹੋਏ ਨਹੀਂ ਕਿਸੇ ਦੇ ਭਾਈ,
ਆ ਗਿਆ ਉਹ ਲਾਡੀ, ਫਾਰਮ 'ਚ ਆ ਗਿਆ, ਹੁਣ ਬਾਹਰ ਨੂੰ ਭੱਜੂ।
ਮੁੱਲੇ ਨਹੀਂ ਹੁੰਦੇ,
ਇਹ ਲੈ ਇਹ ਲੈ ਇਹ ਲੈ, ਕਰ ਜੋ ਕਰ ਜੋ ਓਏ, ਬਾਹਰੇ ਆਉਣ ਤੋਂ, ਬਾਹਰੇ ਆਉਣ ਦੇ ਨੂੰ।
ਮੁੱਲੇ ਨਹੀਂ ਹੁੰਦੇ ਕਿਸੇ ਦੇ।
ਆ ਜਾ।
ਸੋਚ ਸੋਚ ਤਾਂ ਕੁਛ ਨਹੀਂ ਚੱਲਿਆ, ਹੁਣ ਮੇਰੇ ਤੇ ਰੋਹ ਮਾਰ ਰਿਹਾ ਦੁਬਾਰੇ ਆਊ।
ਕਿਵੇਂ ਕਿਵੇਂ ਰਿਹਾ ਬਾਈ pool ਦਾ ਨਜ਼ਾਰਾ? ਹੈ ਇੱਕ ਨੰਬਰ ਦੀ ਮਾਹੌਲ ਕਿਉਂ ਆਲੂ ਓਏ?
ਇੱਕ ਨੰਬਰ ਪੂਰਾ ਪੂਰਾ ਆਨੰਦ, ਪੈਸਾ ਵਸੂਲ।
ਸਵਾਦ ਆ ਗਿਆ ਆਪਣੇ ਇਲਾਕੇ 'ਚ ਜਮਾ ਓਕੇ ਰਿਪੋਰਟ ਆ ਬਾਈ। ਖੜਿਆਲ ਪਿੰਡ 'ਚ ਖੁੱਲ ਗਿਆ pool ਇਹ, ਇੱਕ ਨੰਬਰ ਆ ਮਾਹੌਲ ਜਮੀ।
ਇੱਧਰ ਪੈਣ ਬਾਜੀ ਲਾ ਸਕਦੇ ਹੋ।
ਕਿਉਂ ਜਸ਼ਨ,
ਓਏ ਜਮੀ ਆ ਤਾਂ ਮੀਂਹ ਪੈ ਰਿਹਾ ਓਏ, ਮੈਂ ਕਹਣਾ ਸਿਰੇ ਵਾਲਾ।
ਕਿਵੇਂ ਮਾਹੌਲ ਆ?
ਲਾਡੀ ਦੀ ਹੋ ਗਈ ਵਧੀਆ ਚ।
ਹਾਂ, ਫੂਡ ਕੁਆਲਿਟੀ ਕਿਵੇਂ ਉਰੇ?
ਫੂਡ ਕੁਆਲਿਟੀ ਦਾ ਬਾਬੇ ਗਾਣੂ ਛੇੜੇ ਛੇੜਦਾ ਇੱਕ ਨੰਬਰ ਆ ਯਾਰ।
ਇੱਕ ਨੰਬਰ ਆ ਹਨਾ ਯਾਰ, ਸਹੀ ਗੱਲ ਆ।
ਆਪਣੇ ਦਾ ਫਿੱਟ ਆ ਗਿਆ ਭੱਜੇ ਯਾਰ, ਨਹਾਉਣਾ ਵੀ ਨਹੀਂ, ਖਾਣ ਪੀਣ ਵੀ ਆ ਸਕਦੇ ਆ।
ਹਾਂ ਸਹੀ ਗੱਲ ਆ। ਟੇਬਲ ਲਾਏ ਪਏ ਨੇ, ਬਾਹਰੇ ਬੈਠਣਾ ਬਾਹਰੇ ਬਹਿ ਜਾਓ, ਅੰਦਰ ਬੈਠਣਾ ਅੰਦਰ ਬਹਿ ਜਾਓ।
ਇਹ ਪਤਾ ਕਿੱਥੇ ਆ? ਇਹ ਪਤਾ ਕਿੱਥੇ ਆ?
ਹਾਂ, ਬਿਗੜਵਾਲ ਰੋਡ ਤੇ।
ਬਿਗੜਵਾਲ ਰੋਡ ਤੇ, ਸੁਨਾਮ ਤੋਂ ਖੜਿਆਲ ਜਾਂਦੇ ਨੂੰ।
ਓਏ ਹੁਣ ਨਿਕਲਿਆ ਉਹ- ਨਾ
ਬਿਗੜਵਾਲ ਤੇ ਨਹੀਂ ਹੈਗਾ ਓਏ,
ਹਾਂ,
ਨਾ ਹੁਣ ਨਿਕਲਿਆ ਪਾਣੀ ਪਵਾਉਣਾ।
ਬਿਗੜਵਾਲ ਤੇ ਨਹੀਂ ਹੈਗਾ, ਹੋਰੇ ਬੋਲੀ ਜਾਂਦੇ ਆ।
ਝੂਠ ਤਾਂ ਬੋਲਦੇ ਇਹ ਸੁਨਾਮ ਤੋਂ ਖੜਿਆਲ ਰੋਡ ਤੇ ਹੈ ਪੱਕਾ।
ਸੁਨਾਮ ਤੋਂ ਖੜਿਆਲ। ਹਾਂ, ਸੁਨਾਮ ਤੋਂ ਖੜਿਆਲ ਕਿਹੜਾ ਗਾ ਉਹ?
ਬਿਗੜਵਾਲ ਕਹੀਂ ਤੂੰ ਗਲਤ ਤਾਂ ਭੇਜ ਦੇ, ਲੋਕ ਗਾਲਾਂ ਕੱਢਣਗੇ ਮੈਨੂੰ।
ਉਹ ਨਾਮ ਕੀ ਲਿਖਿਆ ਉੱਥੇ? ਸਹਿਜ, ਸਹਿਜ ਢੀਂਡਸਾ pool ਫਾਰਮ, pool ਫਾਰਮ।
ਸਹਿਜ ਢੀਂਡਸਾ pool ਦਾ ਨਾਮ ਆ ਭਾਈ, ਉਰੇ ਪਹੁੰਚੋ। ਸਹਿਜ ਢੀਂਡਸਾ pool ਫਾਰਮ ਆ। ਜਾ ਇੱਕ ਵਾਰ।
ਆ ਬੰਦੇ ਠੇਕਾ ਲਿਆ ਵਾ, ਸਾਰੀਆਂ ਮੱਛੀਆਂ ਇਹਦੀਆਂ ਨੇ।
ਇਹ ਚ ਮੱਛੀਆਂ ਛੱਡਣੀਆਂ ਨੇ ਕੱਲ ਪਰਸੋਂ ਤੱਕ। ਆ ਬੰਦੇ ਕੋਲ ਠੇਕਾ ਮੱਛੀਆਂ ਦਾ। ਲਾ ਦੀਆਂ ਭਾਈ ਬਾਬੇ ਨੇ ਤਾਰਾਂ ਓਏ। ਸਾਫ ਪਾਣੀ ਨਾਲ ਨਾਲੋਂ ਮੁੰਡਿਓ, pool ਚ ਦਾ ਪਾਇਆ ਗੰਦ ਜਿਹੜਾ ਪਾਉਣਾ ਦੀ ਸੋਨੇ। ਚੱਲ ਪਏ ਬਫਾਰੇ ਜੇ ਲੈ ਓਏ, ਇੱਧਰ ਸਾਫ ਪਾਣੀ ਨਾਲ ਨਾਲ ਆਇਓ ਓਏ, ਸਾਫ ਪਾਣੀ ਨਾਲ ਨਾਲ ਆਇਓ। ਛਾਪਰਾ ਉਰੇ ਸੋਨੂ ਸੀਤੂ ਵਾਲਾ ਘਰੇ ਕਿਹੜਾ ਨਾ ਕੇ ਦੀ ਆ ਨਹੀਂ ਚੱਲਿਆ ਯਾਰ ਛਾਪਰ ਜਾ
ਹੱਥ ਬੰਨੇ ਹਰੇ ਬਾਈ ਦੀ ਮੁਸਕ ਮਾਰੂ ਤੇਰੇ।
ਬਾਬਾ ਜੀ ਚਲਾਇਓ ਜੀ। ਬਾਬੇ ਇੱਕ ਨੰਬਰ ਉਹਦਾ ਪ੍ਰੋਗਰਾਮ। ਇਹ ਲੈ ਆਹ ਤੇਰੇ
ਜਮਾ ਆ ਲੈ, ਸਿੱਧੀਆਂ ਮਾਰ ਅੱਖਾਂ 'ਚ ਬਾਬੇ ਦੇ ਤੇ ਧਾਰੀਆਂ ਪਾਣੀ ਦੀਆਂ।
ਸਰੀ ਸਰਚ ਮਾਰੇ ਦੇ।
ਚੱਲ ਪਏ ਦੋਨੇ।
ਆਹ ਇੱਕ ਨੰਬਰ ਆ ਬਾਬੇ।
ਸੀਤੂ ਵਾਲੇ, ਸੀਤੂ ਵਾਲਾ ਕਿੱਥੇ ਆ ਓਏ?
ਆਹ ਗਰਮ ਆ ਓਏ
ਸੀਤੂ ਵਾਲੇ ਨਾਲਿਆ ਕਰ ਕਦੇ ਘਰੇ ਮਣੀ ਨਾ ਗਏ, ਮੁਸਕ ਮਰੀ ਜਾਂਦੇ ਤੇ ਪਹਿਲੀ ਗੱਡੀ 'ਚ ਬੈਠੇਗਾ ਉਵੇਂ ਗੰਦ ਪਾ ਦੇਂਗਾ ਗੱਡੀ 'ਚ। ਜਾਣਾ ਵੀ ਆ ਘਰੇ
ਬਾਬਾ ਜੀ, ਇਹ ਚ ਡੱਕਾ ਪਾ ਦੋ, ਇਹ ਹੱਲ ਗਈ।
ਓਏ।
ਸੀਤੋ ਵਾਲੇ ਦੀ ਉਂਗਲਾਂ ਪਾ ਦੋ, ਸੀਤੋ ਵਾਲੇ ਦੀ ਉਂਗਲਾਂ ਪਾ ਦੋ।
ਤਾਰਾਂ ਹਲਦੀਆਂ ਥੋੜੀਆਂ ਆ ਬਾਬਾ ਜੇ ਨਹੀਂ ਇਹ 'ਚ ਚੱਲ ਰਹੀਆਂ ਹੁੰਦੀਆਂ ਨਾਸਾਂ 'ਚ ਪਾ ਲੈਂਦੇ ਤਾਰਾਂ ਆਪਾਂ ਉਹ ਮੁੰਡੇ ਦੀਆਂ। ਉਰੇ ਲਿਆ ਓਏ, ਤੇਰੀਆਂ ਨਾਸਾਂ 'ਚ ਤਾਰਾਂ ਪਈਆਂ ਪਟਾਕੇ ਪਾ ਦੂੰ ਤਾਂ।
ਪੰਜਾਬੀ ਵਾਲੇ ਕਿਤੇ ਨਾ ਕਿਤੇ ਤਾਂ ਘਾਟ ਕੱਢਣੀ ਹੁੰਦੀ ਆ। ਕਹਿੰਦੇ ਜੇ ਉਹਦੇ ਚ ਪਾਣੀ ਵਾਲੀਆਂ ਗਲੀਆਂ ਵੱਧ ਹੁੰਦੀਆਂ, ਨਜ਼ਾਰਾ ਵੱਧ ਆਉਂਦਾ ਥੋੜਾ ਜਿਹਾ। ਘਾਟ ਤਾਂ ਕੱਢਣੀ ਆ ਬਈ ਮੇਰੇ ਲੱਤ। ਉਹ ਸਿਰ ਚ ਪੈਂਦੀ ਆ ਸਿੱਧੀ ਓਏ, ਪਤਾ ਜਿਵੇਂ ਜਵਾਕ ਨਹੀਂ ਮੂੰਹ ਲਾਉਂਦਾ।
ਸੀਤੋ ਵਾਲੇ ਖੜਿਆਲ 'ਚ ਫਿਰਦਾ ਨੂੰ ਕੋਈ ਚੱਕਰ ਨਹੀਂ ਉਰੇ। ਕਈ ਵਾਰ ਆਉਣਾ ਜਾਣਾ ਹੋਵੇ ਜਦੋਂ ਟੈਕਸੀ ਕਈ ਵਾਰ ਲੈ ਕੇ ਜਾਣਾ ਹੋਣਾ ਨਾ, ਜਦੋਂ ਵੀ ਖੜਿਆਲ ਪਿੰਡ ਵਿੱਚ ਦੀ ਲੰਘੇ ਨੂੰ ਆਪਣਾ ਉਰੇ ਭਾਈ ਇੱਕ ਡੀਐਸਪੀ ਰਾਜਵੀਰ ਢੀਂਡਸਾ ਨੂੰ ਫੋਨ ਕਰ ਲਿਆ ਕਰ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਹਾਂ ਹਾਂ
pool ਤੇ ਫ੍ਰੀ ਨਹਾ ਗਿਆ, ਫ੍ਰੀ ਖਾ ਗਿਆ।
ਚੰਡੀਗੜ੍ਹ ਵੀ ਤੈਨੂੰ ਲੋੜ ਹੋਵੇ, ਚੰਡੀਗੜ੍ਹ ਚ ਲੋੜ ਪਵੇ।
ਆ ਜਸਪਾਲ ਦਾ ਨੰਬਰ ਲੈ ਲੈ ਜਿਹੇ, ਉਹ ਜਸ਼ਦੀਪ ਢੀਂਡਸਾ ਖੜਾ ਆਪਣੇ ਮਾਮੇ ਦੇ ਮੁੰਡੇ ਨੇ ਇਹ। ਜਦੋਂ ਤੈਨੂੰ ਚੰਡੀਗੜ੍ਹ 'ਚ ਵੀ ਲੋੜ ਪਵੇ ਕੋਈ ਚੱਕਰ ਨਹੀਂ, ਪਹਿਲੇ ਬੋਲ ਆਉਣਗੇ ਤੇਰੇ ਕੋਲ।
ਹਾਂ ਬਸ,
ਜੇ ਨਾ ਆਏ ਫਿਰ ਤੈਨੂੰ ਪਤਾ ਕਟਾਈ ਇਹਨਾਂ ਦੀ ਗੁੰਮ ਕਰ ਦਾਂਗੇ ਆਪਾਂ, ਸਿੱਧੀ ਗੱਲ ਹੈ।
ਹਾਂ ਬਸ ਵਧੀਆ, ਠੀਕ ਹੈ।
ਆ ਜਾਓ ਓਏ, ਸੀਰੀਜ਼ ਲੈ ਕੇ ਦੀ ਪ੍ਰੋਗਰਾਮ।
ਓਏ ਬਾਬੇ, ਆ ਤਾਂ ਜਮੀ ਇੱਕ ਨੰਬਰ ਆ ਬਾਬੇ, ਫਰੈਸ਼ ਪਾਣੀ ਨਾਲ ਨਹਾਓ ਧੋਵੋ, ਠੀਕ ਆ।
ਹਾਂ ਇੱਧਰ ਨਾ ਉਹ ਪਹਿਲਾਂ pool 'ਚ ਸਾਫ ਪਾਣੀ ਨਾਲ ਇੱਧਰ ਫਿਰ ਨਹਾਉਣਾ ਜ਼ਰੂਰੀ ਹੈ।
ਉਹ ਦੇਖ ਮੀਂਹ ਆ ਰਿਹਾ ਜਮਾ। ਹਾਂ,
ਚੱਲ ਸੀਤੋ ਵਾਲਾ ਨਹੀਂ ਨਹਾਉਂਦਾ, ਨਹਾਉਣ ਕਣੀ ਹੱਥ ਥੋੜਾ ਤੰਗ ਹੈ ਇਹਦਾ।
ਇਹ ਤਾਂ ਹੁਣ ਉਹ ਇਹ ਤਾਂ ਟੋਬੇ ਚ ਨਹਾਉਣ ਕਿੱਥੇ
ਟੋਬੇ 'ਚ ਨਹਾਉਣ ਵਾਲੇ pool ਤੇ ਪਹੁੰਚ ਗਏ ਅੱਜ।
ਉਹ ਕਹਿੰਦੇ ਕਹਿੰਦੇ ਸਰ ਸਾਨੂੰ ਸਾਰਾ ਪਾਣੀ ਹੁਣ ਕੱਢਣਾ ਪੂਰਾ ਤੁਰਾ ਤੁਰਾ, ਨਹੀਂ ਤਾਂ ਡਾਟ ਪੈਣ ਲੱਗ ਜੂ ਉਰੇ।
ਕੱਢਣਾ ਪਊ ਬਈ ਇਹੋ ਜਿਹੇ ਬੰਦੇ, ਇਹੋ ਜਿਹੇ ਬੰਦੇ ਨਾਲੇ।
ਸੌਂ ਖਾ
ਹੋਰ ਜੱਸ ਬਾਜਵੇ ਹੋਰੀ ਤਾਂ ਚੱਲੇ ਭਾਈ ਪਿੰਡ ਨੂੰ। ਜੀਪ ਘੈਂਟ ਤਿਆਰ ਕਰਾ ਲਈ ਨਾ ਲੱਡੀ, ਇਹ ਲੈ ਕੇ ਚੱਲੀਏ ਪਿੰਡ, ਇੱਕ ਦਿਨ ਬਣਾਈਏ ਰੀਲਾਂ।
ਲਾ ਤਾਂ ਪੰਦਰਾਂ ਹਜ਼ਾਰ ਤੇ।
ਇੱਧਰ ਆਉਂਦੀ ਆ ਬਾਣੀਆਂ ਗੱਡੀ। ਲੋਟਾ ਹੁਣ
ਹਾਂਜੀ,
ਕਰਦੀ ਬਲੌਗ ਦੀ ਸਮਾਪਤੀ।
ਹਾਂਜੀ ਸਰ,
ਜਮਾ ਓਕੇ
ਲੈ
ਹਾਂਜੀ ਹਾਂਜੀ ਸਰ।
ਬਾਬੇ।
ਬੋਲ ਦੋ ਕਰਾਂ ਲੈਣ ਆਏ ਕਰ, ਬਲੌਗ ਦੀ ਸਮਾਪਤੀ ਕਰਨ ਲੱਗਿਆ, ਲੈਣ ਬੋਲ ਦੇ।
ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੋ।
ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਅਗਲੀਆਂ ਵੀਡੀਓ ਤੁਹਾਡੇ ਕੋਲ ਪਹੁੰਚ ਸਕਣ।
ਹਾਂ, ਨੈਕਸਟ ਪਾਕਟ ਆਊਗਾ ਤੁਹਾਡਾ, ਨੈਕਸਟ ਵਲੌਗ ਆਊਗਾ, ਹਾਂ ਛੇਤੀ ਹੀ ਆਊਗਾ।
ਨਹੀਂ ਨਹੀਂ, ਅਗਲਾ ਬਲੌਗ ਛੇਤੀ। ਹਾਂ
ਮਿਲੋ
ਛੇਤੀ ਨਹੀਂ, ਛੇਤੀ।
ਆ ਦਿਖਾ ਦੇ ਤੇਰਾ ਗੰਦਾ ਕੱਛਾ ਦਿਖਾ ਦੇ।
ਕਦੋਂ ਮਿਲ ਰਹੇ ਆ ਤੋਂ ਬਾਅਦ? ਨਾ ਇਹ ਤੋਂ ਬਾਅਦ ਕਦੋਂ ਮਿਲ ਰਹੇ ਆ?
ਨੈਕਸਟ ਵੀਕ
ਨੈਕਸਟ ਵੀਕ ਕਿਹੜਾ ਦਿਨ ਦੇ ਦੇ ਸਾਰਿਆਂ ਨੂੰ।
ਦਿਨ ਦੇ ਦੇ ਅਗਲਾ ਬਲੌਗ ਦਾ।
ਆਹੀ ਸੰਡੇ ਸੰਡੇ।
ਬਸ ਠੀਕ ਆ, ਅਗਲੇ ਸੰਡੇ ਮਿਲਦੇ ਆ ਇਸੇ pool ਤੇ ਕਿ ਕਿਤੇ ਹੋਰ ਆ।
ਉਂਗਲੀ ਤੇ ਕੱਚਾ ਘਮਾਉਂਦਾ ਦਿਲਬਰ ਜਾਨੀ। ਹਾਂ, ਉਂਗਲੀ।
ਉਂਗਲੀ ਤੇ ਘਮਾਉਂਦਾ ਕੱਛਾ ਦਿਲਬਰ ਜਾਨੀ ਨੀ। Okay bye, tata, love you.
Okay.